ਚਿਹਰੇ ਤੋਂ ਮਾਸੂਮ ਵਿਖਣ ਵਾਲੀਆਂ ਔਰਤਾਂ ਕਰਦੀਆਂ ਸੀ ਵੱਡੇ ਵੱਡੇ ਕਾਂਡ। ਇਹਨਾਂ ਔਰਤਾਂ ਦੇ ਕਾਰਨਾਮੇ ਸੁਣ ਤੁਸੀਂ ਵੀ ਪਾਓਗੇ ਇਹਨਾਂ ਨੂੰ ਲਾਹਨਤਾਂ। ਗੁਰੂ ਘਰ ਆਈਆਂ ਸੰਗਤਾਂ ਨੂੰ ਬਣਾਉਂਦੀਆਂ ਸੀ ਆਪਣਾ ਸ਼ਿਕਾਰ। ਨੌ ਔਰਤਾਂ ਨੇ ਮਿਲ ਬਣਾਈ ਐਸੀ ਗੈਂਗ ਕਿ ਵੱਡੇ ਵੱਡੇ ਸ਼ਾਤਰ ਚੋਰ ਦੇ ਚੱਕੇ ਵੀ ਕਰ ਦਿੱਤੇ ਫੇਲ। ਦੱਸ ਦਈਏ ਕਿ ਇਹ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਲਾਈਨ ਦੇ ਵਿੱਚ ਖੜੀਆਂ ਇਹਨਾਂ ਨੂੰ ਔਰਤਾਂ ਦੇ ਪੁਲਿਸ ਦੀ ਨੱਕ ਦੇ ਵਿੱਚ ਦਮ ਕਰਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇਤਿਹਾਸਿਕ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਲੱਖਾਂ ਸ਼ਰਧਾਲੂ ਰੋਜ਼ ਨਤਮਸਤਕ ਹੋਣ ਲਈ ਆਉਂਦੇ ਨੇ। ਉੱਥੇ ਹੀ ਇਹ ਔਰਤਾਂ ਗੈਂਗ ਬਣਾ ਕੇ ਗੁਰੂ ਘਰ ਆਉਂਦੀਆਂ ਸੀ ਤਾਂ ਗੁਰੂ ਘਰ ਮੱਥਾ ਟੇਕਣ ਆਈਆਂ ਸੰਗਤਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਂਦੀਆਂ ਸੀ। ਦੱਸ ਦਈਏ ਕਿ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਇਹਨਾਂ ਕੋਲੋਂ ਇੱਕ ਕਟਰਨੁਮਾ ਚੀਜ਼ ਬਰਾਮਦ ਕੀਤੀ ਗਈ ਹੈ। ਇਸ ਨਾਲ ਹੀ ਇਹ ਪਹਿਲਾਂ ਕਿਸੇ ਮਹਿਲਾ ਨੂੰ ਆਪਣਾ ਟਾਰਗੇਟ ਬਣਾਉਂਦੀਆਂ ਨੇ, ਉਸ ਤੋਂ ਬਾਅਦ ਇਹ ਉਸ ਨੂੰ ਘੇਰਾ ਪਾ ਲੈਂਦੀਆਂ ਨੇ ਤਾਂ ਬੜੀ ਹੀ ਚਲਾਕੀ ਦੇ ਨਾਲ ਉਸ ਦੇ ਨਾਲ ਕਟਰ ਦੇ ਨਾਲ ਜੇਬ ਜਾਂ ਪਰਸ ਵੱਢ ਕੇ ਕੀਮਤੀ ਸਮਾਨ ਤੇ ਨਕਦੀ ਲੈ ਕੇ ਫਰਾਰ ਹੋ ਜਾਂਦੀਆਂ ਨੇ। ਦੱਸ ਦਈਏ ਕਿ ਇਹ ਸੰਗਰੂਰ ਇਲਾਕੇ ਦੇ ਰਹਿਣ ਵਾਲੀਆਂ ਚੋਰ ਸ਼ਾਤਰ ਚੋਰ ਕਹਿ ਲਈਏ, ਕਿਉਂਕਿ ਇਹ ਔਰਤਾਂ ਨੇ ਜਿਹੜਾ ਹੈ ਪੁਲਿਸ ਦੇ ਨੱਕ 'ਚ ਵੀ ਦਮ ਕਰਕੇ ਰੱਖਿਆ ਹੈ। ਗੁਰੂ ਘਰ ਆਈਆਂ ਸੰਗਤਾਂ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ। ਪਹਿਲਾਂ ਇਹ ਉਹਨਾਂ ਦੇ ਉੱਤੇ ਘੇਰਾ ਪਾ ਲੈਂਦੀਆਂ ਨੇ, ਫਿਰ ਆਪਣੀ ਗੱਲਾਂ ਦੇ ਵਿੱਚ ਉਲਝਾ ਦਿੰਦੀਆਂ ਨੇ ਤੇ ਨਾਲ ਦੀ ਨਾਲ ਹੀ ਸਮਾਂ ਵੇਖ ਕੇ ਉਹ ਕਟਰ ਨਾਲ ਪਰਸ ਜਾਂ ਜੇਬ ਜਿਹੜੀ ਹੈ ਵੱਢ ਦਿੰਦੀ ਹੈ, ਕੱਟ ਦਿੰਦੀ ਹੈ, ਤਾਂ ਉਸ ਦੇ ਵਿੱਚੋਂ ਕੀਮਤੀ ਸਮਾਨ ਤੇ ਨਕਦੀ ਲੈ ਕੇ ਫਰਾਰ ਹੋ ਜਾਂਦੀ ਨੇ। ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਦੇਖੋ ਜੀ, 65 ਸਾਲ ਤੋਂ ਲੈ ਕੇ ਤੇ 25 ਸਾਲ ਦੇ ਵਿੱਚ ਵਿੱਚ ਜਿਹੜੀ ਲੇਡੀਜ਼ 9 ਅਸੀਂ ਕਾਬੂ ਕੀਤੀਆਂ, ਇਹਨਾਂ ਦਾ ਕੰਮ ਸੀਗਾ ਕਿ ਗੁਰਦੁਆਰਾ ਸਾਹਿਬ ਜਾਂ ਕਿਤੇ ਹੋਰ ਵੀ ਭੀੜ ਭਾੜ ਵਾਲੀ ਜਗ੍ਹਾ ਜਿੱਥੇ ਜਾ ਕੇ ਆਪਣਾ ਸ਼ਿਕਾਰ ਲੱਭਣਾ, ਉਹਨੂੰ ਘੇਰਾ ਪਾਉਣਾ, ਕਟਰ ਦੇ ਨਾਲ ਜਾਂ ਚੇਨ ਖੋਲ੍ਹਣੀ ਜਾਂ ਉਹਦੇ ਪੈਸਾ ਪਰਸ ਵਿੱਚੋਂ ਕੱਢ ਲੈਣਾ। ਸੋ ਇਹ ਕਾਮਯਾਬੀ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਨੂੰ ਮਿਲੀ ਹੈ ਤੇ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਇਹ ਲੇਡੀਜ਼ ਆਪਣਾ ਟਾਰਗੇਟ ਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀਗੀਆਂ। ਮੀਨਜ਼ ਉਹਨਾਂ ਲੇਡੀਜ਼ ਨੂੰ ਜਿਹੜੇ ਭੋਲੀ ਭਾਲੀ ਜਨਤਾ ਇੱਥੇ ਮੱਥਾ ਟੇਕਣ ਆਈ ਸੀ, ਉਹ ਉਹਨਾਂ ਦਾ ਟਾਰਗੇਟ ਸੀਗੇ। ਤੇ ਇਸ ਸੰਬੰਧ ਵਿੱਚ ਅਸੀਂ 26 ਤਰੀਕ ਨੂੰ ਮੁਕੱਦਮਾ ਦਰਜ ਕੀਤਾ ਔਰ ਇਹ 9 ਦੀ 9 ਲੇਡੀਜ਼ ਨੂੰ ਅਸੀਂ ਕਾਬੂ ਕੀਤਾ ਸ਼ਹੀਦਾਂ ਸਾਹਿਬ ਦੇ ਗੁਰਦੁਆਰੇ ਦੇ ਬੈਕ ਸਾਈਡ ਤੋਂ, ਜਿੱਥੇ ਇਹ ਬਿਲਕੁਲ ਆਪਣੇ ਐਕਟਿਵ ਸੀਗੇ ਆਪਣੇ ਸ਼ਿਕਾਰ ਨੂੰ ਉਹਦੇ ਕੋਲ ਖੋਹ ਕਰਨ ਵਾਸਤੇ। ਤੇ ਇਹ ਇਸ ਸੰਬੰਧ ਵਿੱਚ ਜਦੋਂ ਅਸੀਂ ਗ੍ਰਿਫਤਾਰੀ ਕੀਤੀ, ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਰ ਸਾਹਿਬ ਨੇ, ਉਹਨਾਂ ਦੇ ਵੱਲੋਂ ਵੀ ਸਾਨੂੰ ਕਾਫੀ ਹੈਲਪ ਕੀਤੀ ਗਈ ਤੇ ਲੋਕਲ ਪੁਲਿਸ ਜਿਹੜੀ ਅਸੀਂ ਸਿਵਲ ਪਾਰਚੇ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨਾਲ ਲਗਾਈ ਸੀਗੀ ਤੇ ਉਹਨਾਂ ਦੀ ਕਾਮਯਾਬੀ ਹੋਈ।
ਸਰ, ਅੰਦਰ ਚਿੱਟੇ ਕੱਪੜਿਆਂ 'ਚ ਤੁਸੀਂ ਅੱਜ ਕਾਮਯਾਬੀ ਹਾਸਲ ਕੀਤੀ, ਕੀ ਕਹਿਣਾ ਚਾਹੁੰਦੇ ਹੋ, ਕੀ ਬੈਕਗ੍ਰਾਉਂਡ ਇਹਨਾਂ ਦੀ?
ਦੇਖੋ, ਮਾਨਯੋਗ ਸੀਪੀ ਸਾਹਿਬ ਦੇ ਹੁਕਮ ਦੇ ਨਾਲ ਅਸੀਂ 26 ਤਰੀਕ ਨੂੰ 25 ਮੁਲਾਜ਼ਮ ਅਸੀਂ ਲੇਡੀਜ਼ ਔਰ ਜੈਂਟਸ ਸਿਵਲ ਦੇ ਵਿੱਚ ਲਗਾਏ ਸੀਗੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਤੇ ਅੰਦਰ ਵੀ, ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਔਰ ਇਹੋ ਜਿਹੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਨੂੰ ਹੀ ਕਾਬੂ ਕੀਤਾ ਜਾਵੇ। ਤਾਂ ਇਹ ਇੱਕ ਬੜੀ ਵੱਡੀ ਕਾਮਯਾਬੀ ਹੈ ਜੀ। ਇਹ ਲੇਡੀਜ਼ ਬਾਹਰਲੇ ਜ਼ਿਲ੍ਹੇ ਤੋਂ ਆਉਂਦੀਆਂ ਸੀ, ਸੰਗਰੂਰ ਤੋਂ, ਸੁਨਾਮ ਤੋਂ, ਪਟਿਆਲੇ ਤੋਂ ਆ ਕੇ ਇਹੋ ਜਿਹੀ ਵਾਰਦਾਤ ਕਰਦੀਆਂ ਸੀਗੀਆਂ। ਸੋ ਇਹ ਬੜੀ ਅੱਛੀ ਗੱਲ ਹੋਈ ਹੈ ਕਿ ਲੋਕਲ ਪੁਲਿਸ ਨੂੰ ਬੜੀ ਮਿਹਨਤ ਦੇ ਬਾਅਦ ਹੈ ਇਹਨਾਂ ਨੂੰ ਕਾਬੂ ਕੀਤਾ ਗਿਆ।
ਸਰ, ਬੈਕਗ੍ਰਾਉਂਡ ਕੀ ਇਹਨਾਂ ਦੀ?
ਬੈਕਗ੍ਰਾਉਂਡ ਦੇਖੋ ਜੀ, ਇਹਨਾਂ ਦੇ ਖਿਲਾਫ ਆਲਰੇਡੀ 8-8 9-9 ਪਰਚੇ ਦਰਜ ਨੇ ਸਾਰੀਆਂ ਜਰਾਇਮ ਪੇਸ਼ਾ ਕਰਦੀਆਂ। ਕਈਆਂ ਮੁਕੱਦਮੇ 'ਚ ਪੀਓ ਹੈ, ਕਈਆਂ ਮੁਕੱਦਮੇ 'ਚ ਪੇਸ਼ ਵੀ ਨਹੀਂ ਹੋਈਆਂ ਤੇ ਇੱਕ ਮੁਕੱਦਮੇ 'ਚ ਕਨਵਿਕਟਡ ਵੀ ਨੇ ਤੇ ਬਾਰ-ਬਾਰ ਜੁਰਮ ਕਰਦੀਆਂ ਨੇ, ਕਾਫੀ ਸ਼ਾਤਰ ਨੇ।
ਸਰ, ਇਕੱਠੀਆਂ ਆਉਂਦੀਆਂ ਸੀ, ਵੱਖੋ ਵੱਖ ਆਉਂਦੀਆਂ?
ਨਹੀਂ, ਇਹ ਇੱਕ ਜਗ੍ਹਾ ਤੇ ਇੱਕ ਪਿੰਨ ਪੁਆਇੰਟ ਹੁੰਦਾ ਸੀ, ਜਗ੍ਹਾ ਤੇ ਇਕੱਠੇ ਹੋ ਜਾਂਦੀਆਂ, ਆਉਂਦੀਆਂ ਅਲੱਗ-ਅਲੱਗ ਸੀ, ਕਿਤੇ ਦੋ ਆ ਜਾਂਦੀਆਂ, ਕਿਤੇ ਤਿੰਨ ਆ ਜਾਂਦੀਆਂ। ਇਸ ਤਰੀਕੇ ਨਾਲ ਇੱਕ ਜਗ੍ਹਾ ਤੇ ਆ ਕੇ ਤੇ ਇਕੱਠੇ ਹੋ ਜਾਂਦੀਆਂ, ਉਸ ਤੋਂ ਬਾਅਦ ਆਪਣਾ ਵਾਰਦਾਤ ਨੂੰ ਅੰਜਾਮ ਦਿੰਦੀਆਂ ਸੀ।
ਤੇ ਸਰ, ਅੰਮ੍ਰਿਤਸਰ ਦੇ ਹੋਰ ਕਿੱਥੇ ਕਿੱਥੇ ਲੁੱਟ ਖੋਹ ਕਰਦੀਆਂ ਸੀ ਇਹ?
ਫਿਲਹਾਲ ਅਸੀਂ ਇਹਨਾਂ ਨੂੰ ਕੈਪਚਰ ਕੀਤਾ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜੋ ਵੀ ਪਤਾ ਲੱਗੇਗਾ ਫਿਰ ਆਪ ਜੀ ਨੂੰ ਦੱਸਿਆ ਜਾਏਗਾ।
ਸਰ, ਕਿੱਡੀ ਕਾਮਯਾਬੀ ਸਮਝਦੇ ਹੋ?
ਮੇਰੇ ਹਿਸਾਬ ਨਾਲ ਬੜੀ ਅੱਛੀ, ਬੜੀ ਵੱਡੀ ਕਾਮਯਾਬੀ ਹੈ ਜੀ ਥਾਣਾ ਸੀ ਡਿਵੀਜ਼ਨ ਦੀ ਪੁਲਿਸ ਦੀ, ਕਿਉਂਕਿ ਸੰਗਤ ਬਿਲਕੁਲ ਭੋਲੇ ਭਾਲੇ ਹੋ ਕੇ ਆ ਕੇ ਮੱਥਾ ਟੇਕਦੀ ਹੈ, ਉਹਨਾਂ ਨੂੰ ਪਰਵਾਹ ਨਹੀਂ ਹੁੰਦੀ ਸੰਗਤ ਨੂੰ ਪਰਸ ਦੀ ਜਾਂ ਜੇਬ ਦੀ। ਜਦੋਂ ਲੋਕੀ ਆ ਕੇ ਇਹਨਾਂ ਨਾਲ ਇਹੋ ਜਿਹੀ ਵਾਰਦਾਤ ਕਰਦੇ ਆ, ਬੜੀ ਮਾੜੀ ਦਸ਼ਾ ਹੁੰਦੀ ਹੈ। ਸੋ ਇਹ ਇੱਕ ਬੜੀ ਵੱਡੀ ਕਾਮਯਾਬੀ ਹੈ ਪੰਜਾਬ ਪੁਲਿਸ ਦੀ।
ਸਰ, ਕੋਈ ਨਸ਼ੇ ਦੇ ਵੀ ਆਦੀ ਹੈਗੀਆਂ ਨੇ?
ਨਹੀਂ, ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ।
ਤੇ ਸਰ, ਇਹਨਾਂ ਕੋਲ ਕੀ ਕੀ ਮਿਲਿਆ ਸਰ?
ਕਟਰ ਮਿਲਿਆ, ਦੇਖੋ ਜੀ, ਜਿਹੜਾ ਜਿਸ ਨਾਲ ਸੋਨਾ ਕੱਟਦੇ ਉਹ ਕਟਰ ਵੀ ਮਿਲਿਆ ਤੇ ਬਾਕੀ ਅਸੀਂ ਹੋਰ ਵੀ ਪੁੱਛਗਿੱਛ ਕਰ ਰਹੇ ਹਾਂ ਕੀ ਕੀ ਕਿੱਥੇ ਕਿੱਥੇ ਵਾਰਦਾਤ ਕੀਤੀ ਹੈ ਹੋਰ।